ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ, ਉਸ ਤੋਂ ਪਹਿਲਾਂ ਕਰਦੇ ਹਾਂ ਚੰਗੇ ਚੰਗੇ ਕਮੈਂਟਾਂ ਨਾਲ ਸ਼ੁਰੂਆਤ। ਅੱਜ ਦੇ ਸਾਡੇ ਬੜੇ ਹੀ ਵਧੀਆ ਵਧੀਆ ਜਿਹੜੇ ਕਮੈਂਟ ਸੀ, ਉਹ ਸੀ ਸਾਡੇ ਭੈਣ ਹਰਜੀਤ ਕੌਰ ਬਰਨਾਲੇ ਤੋਂ, ਜਿਨ੍ਹਾਂ ਨੇ ਸਾਨੂੰ ਬੜਾ ਹੀ ਵਧੀਆ ਕਮੈਂਟ ਕੀਤਾ। ਕਹਿੰਦੀ, ਭੈਣ ਜੀ, ਤੁਹਾਡੀਆਂ ਸਾਰੀਆਂ ਵੀਡੀਓ ਬਹੁਤ ਚੰਗੀਆਂ ਹੁੰਦੀਆਂ। ਭੈਣੇ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ। ਤੇ ਅੱਜ ਦੀ ਜਿਹੜੇ ਆਪਾਂ ਵੀਡੀਓ ਸਕਿਨ ਦੇ ਅਕੋਰਡਿੰਗ ਬਣਾਉਂਦੇ, ਬੜੇ ਹੀ ਭੈਣਾਂ ਭਰਾਵਾਂ ਦੇ ਸਾਰਿਆਂ ਦੇ ਨਾ ਇੱਕੋ ਹੀ ਕਮੈਂਟ ਜ਼ਿਆਦਾਤਰ ਆਉਂਦੇ ਸੀ ਕਿ ਸਾਡੀ ਜਿਹੜਾ ਸਕਿਨ ਹੈ ਨਾ ਬੜੀ ਡਰਾਈ ਆ, ਤੇ ਹੁਣ ਇਹ ਸਿਆਲ ਦਾ ਮੌਸਮ ਆ ਤੇ ਸਰਦੀਆਂ ਦੇ ਵਿੱਚ ਜਿਹੜਾ ਨਾ ਸਕਿਨ ਅਕਸਰ ਹੀ ਤੁਹਾਡੀ ਜਿਹੜੀ ਡਰਾਈ ਹੋ ਜਾਂਦੀ ਆ, ਤੇ ਦੀਦੀ ਤੁਸੀਂ ਸਾਨੂੰ ਡਰਾਈ ਸਕਿਨ ਵਾਸਤੇ ਕੁਝ ਦੱਸੋ ਸੀ ਕੀ ਕਰੀਏ, ਕੀ ਲਗਾਈਏ। ਤੇ ਅੱਜ ਤੁਹਾਨੂੰ ਮੈਂ ਡਰਾਈ ਸਕਿਨ ਵਾਸਤੇ ਸਭ ਤੋਂ ਪਹਿਲਾਂ ਦੱਸਾਂਗੀ। ਅੱਜ ਦੀ ਆਪਾਂ ਤੁਹਾਨੂੰ ਦੋ ਰੈਮੇਡੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਤਾਂ ਆਪਾਂ ਡਰਾਈ ਸਕਿਨ ਵਾਸਤੇ ਕਰਦੇ ਹਾਂ। ਜਿਹੜੇ ਵੀ ਭੈਣ ਭਰਾਵਾਂ ਦੇ ਸਕਿਨ ਡਰਾਈ ਆ, ਕੁਝ ਨਹੀਂ ਕਰਨਾ ਵਾ। ਸਰਦੀਆਂ ਦੇ ਵਿੱਚ ਡਰਾਈ ਸਕਿਨ ਜਿਨ੍ਹਾਂ ਦੀ ਹੁੰਦੀ ਆ ਨਾ, ਤੁਸੀਂ ਇੱਕ ਚਮਚਾ ਦਹੀਂ ਦਾ ਲੈ ਲੈਣਾ ਵਾ ਤੇ ਥੋੜਾ ਜਿਹਾ ਨਾ ਪਾਊਡਰ ਦੁੱਧ ਲੈ ਲਿਓ। ਤੇ ਆਪਾਂ ਇੱਕ ਚਮਚਾ ਇੱਥੇ ਦਹੀਂ ਦਾ ਲਿਆ ਵਾ, ਇਹਦੇ ਵਿੱਚ ਆਪਾਂ ਅੱਧਾ ਜਿਹੜਾ ਚਮਚ ਵਾ ਪਾਊਡਰ ਦੁੱਧ ਦਾ ਮਿਲਾਵਾਂਗੇ, ਕਿਉਂਕਿ ਡਰਾਈਨੈਸ ਹਵਾ ਦੇ ਚੱਲਦਿਆਂ ਹਵਾ ਜਿਹੜੀ ਖੁਸ਼ਕ ਹੋ ਜਾਂਦੀ ਸਿਆਲ ਦੇ ਵਿੱਚ ਤੇ ਸਕਿਨ ਡਰਾਈ ਹੋਣ ਲੱਗ ਪੈਂਦੀ ਆ। ਦੇਖੋ, ਇਹਦੇ ਵਿੱਚ ਮੈਂ ਅੱਧਾ ਚਮਚ ਜਿਹੜਾ ਵਾ ਪਾਊਡਰ ਦੁੱਧ ਦਾ ਮਿਕਸ ਕਰ ਦੇਣ ਲੱਗੀ ਆ। ਇਹਦੇ ਵਿੱਚ ਤੀਸਰੀ ਚੀਜ਼ ਆਪਾਂ ਕਿਹੜੀ ਕਰਨੀ ਆ, ਉਹ ਵਾ ਨਾਰੀਅਲ ਦਾ ਤੇਲ। ਇੱਥੇ ਮੈਂ ਨਾ ਖੋਲ ਲਿਆ ਨਾਰੀਅਲ ਦਾ ਤੇਲ, ਕਿਉਂਕਿ ਇਹ ਨਾ ਜੰਮਿਆ ਹੋਇਆ ਨਾਰੀਅਲ ਦਾ ਤੇਲ ਵਾ, ਤੇ ਇਹਨੂੰ ਆਪਾਂ ਥੋੜੀ ਦੇਰ ਲਈ ਧੁੱਪ 'ਚ ਰੱਖ ਦੇਵਾਂਗੇ ਤੇ ਇਹ ਬੜੀ ਆਰਾਮ ਨਾਲ ਜਿਹੜਾ ਪਿਘਲ ਜਾਂਦਾ ਵਾ। ਇੱਥੇ ਹੁਣ ਆਪਾਂ ਨੂੰ ਜਲਦੀ ਚਾਹੀਦਾ ਵਾ ਤੇ ਆਪਾਂ ਇਹਦੇ ਲਈ ਕੀ ਕਰਾਂਗੇ, ਆਪਾਂ ਇਹਦੇ ਵਿੱਚ ਥੋੜਾ ਜਿਹਾ ਨਾਰੀਅਲ ਤੇਲ ਇਦਾਂ ਕੱਢ ਕੇ ਇਹਦੇ 'ਚ ਪਾਤਾ। ਤੇ ਦੂਸਰੀ ਗੱਲ, ਜਿੰਨਾ ਕੋਲ ਨਾਰੀਅਲ ਤੇਲ ਨਹੀਂ ਆ, ਜੇ ਬਦਾਮ ਰੋਗਨ ਤੇਲ ਹੈ ਤਾਂ ਤੁਸੀਂ ਦੋ ਬੂੰਦਾਂ ਉਹਦੀਆਂ ਵੀ ਪਾ ਸਕਦੇ ਆ। ਇਹਦੀਆਂ ਵੀ ਆਪਾਂ ਜਿਹੜੀਆਂ ਦੋ ਤੋਂ ਤਿੰਨ ਬੂੰਦਾਂ ਜਿਹੀਆਂ ਪਾਉਣੀਆਂ, ਜ਼ਿਆਦਾ ਆਪਾਂ ਇਹਦੇ ਵਿੱਚ ਨਹੀਂ ਪਾਉਣਾ ਵਾ। ਦੋ ਤਿੰਨ ਬੂੰਦਾਂ, ਜ਼ਿਆਦਾ ਤੋਂ ਜ਼ਿਆਦਾ ਪੰਜ ਬੂੰਦਾਂ। ਉਸੇ ਹਿਸਾਬ ਨਾਲ ਜੇ ਜੰਮਿਆ ਵਾ ਤਾਂ ਤੁਸੀਂ ਥੋੜਾ ਜਿਹਾ ਪਾ ਲਓ ਚੁੰਡੀ ਦੇ ਨਾਲ, ਤੇ ਜੇ ਤੁਸੀਂ ਧੁੱਪ 'ਚ ਰੱਖ ਕੇ ਇਹਨੂੰ ਪਿਘਲਾ ਲਓ ਤੇ ਹੋਰ ਵਧੀਆ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਮਿਸ਼ਰਣ ਨੂੰ ਜਿਹੜਾ ਵਾ ਮਿਕਸ ਕਰ ਲੈਣਾ ਵਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਵਾ। ਇਹ ਬੜੀ ਵਧੀਆ ਜਿਹੜੀ ਇੱਕ ਕਰੀਮ ਬਣ ਜਾਣੀ ਆ। ਤੇ ਇਹ ਤੁਸੀਂ ਸਿਆਲ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਖੁਸ਼ਕੀ ਆ, ਤੁਹਾਡੇ ਚਿਹਰੇ ਤੇ ਖੁਸ਼ਕੀ ਆ, ਹੱਥਾਂ ਬਾਹਾਂ ਤੇ ਖੁਸ਼ਕੀ ਆ, ਤੇ ਇਹਨੂੰ ਤੁਸੀਂ ਆਪਣੇ ਚਿਹਰੇ ਤੇ ਲਗਾ ਸਕਦੇ। ਇਹਦੇ ਨਾਲ ਤੁਹਾਡੀ ਜਿੰਨੀ ਵੀ ਡਰਾਈਨੈਸ ਸਾਰੀ ਖਤਮ ਹੋ ਜਾਊਗੀ। ਬਹੁਤ ਸੋਹਣਾ ਤੁਹਾਡੀ ਸਕਿਨ ਜਿਹੜੀ ਇਹਦੇ ਨਾਲ ਸੌਫਟ ਵੀ ਹੋ ਜਾਊਗੀ ਤੇ ਫਟੂਗੀ ਵੀ ਨਹੀਂ। ਤੇ ਜਿਹੜਾ ਇਹਨੇ ਆਪਣਾ ਇੱਕ ਗਲੋ ਦੇਣਾ ਹੁੰਦਾ, ਉਹ ਵੀ ਤੁਹਾਨੂੰ ਚਿਹਰੇ ਤੇ ਅਲੱਗ ਤੋਂ ਗਲੋ ਮਿਲੂਗਾ, ਕਿਉਂਕਿ ਇਹਦੇ ਵਿੱਚ ਇੰਨਾ ਆਪਾਂ ਬਹੁਤ ਸੋਹਣਾ ਜਿਹੜੀ ਚੀਜ਼ ਪਾਈ ਆ ਨਾ, ਉਹ ਸਭ ਤੋਂ ਵਧੀਆ ਵਾ ਦਹੀਂ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਜਿਹੜੀ ਦੂਸਰੀ ਚੀਜ਼ ਵਾ, ਉਹ ਪਾਊਡਰ ਦੁੱਧ। ਪਾਊਡਰ ਦੁੱਧ ਸਾਡੀ ਸਕਿਨ ਤੇ ਬੜਾ ਸੋਹਣਾ ਕੰਮ ਕਰਦਾ ਵਾ। ਇਹਦੇ ਵਿੱਚ ਆਪਾਂ ਬਸ ਤਿੰਨ ਚੀਜ਼ਾਂ ਪਾ ਕੇ ਤੁਸੀਂ ਜਦੋਂ ਵੀ ਫ੍ਰੀ ਹੋ ਕੇ ਥੋੜ੍ਹਾ ਦੇਰ ਬੈਠਦੇ ਹੋ ਨਾ ਤੇ ਤੁਹਾਨੂੰ ਲੱਗਦਾ, ਉਸ ਟਾਈਮ ਤੁਸੀਂ ਆਪਣੇ ਹੱਥਾਂ ਤੇ ਲਾ ਲੈਣੀ ਆ, ਬਣਾ ਕੇ ਰੱਖ ਲਓ ਭਾਵੇਂ ਤੁਸੀਂ ਇਹਨੂੰ ਹੱਥਾਂ ਤੇ ਲਗਾ ਕੇ ਥੋੜ੍ਹੀ ਦੇਰ ਲਈ ਆਪਣੇ ਚਿਹਰੇ ਤੇ, ਹੱਥਾਂ ਤੇ ਮਸਾਜ ਵਾਂਗੂ ਕਰ ਲਓ। ਮਸਾਜ ਕਰਕੇ ਤੁਸੀਂ ਤੇ ਪੰਜ ਕੁ ਮਿੰਟ ਤੋਂ ਬਾਅਦ ਨਾ ਤੁਸੀਂ ਜਿਹੜਾ ਵਾ ਧੋ ਦੇਣਾ ਵਾ। ਪੰਜ ਮਿੰਟ ਮਸਾਜ ਕਰੋ, ਪੰਜ ਤੋਂ ਬਾਅਦ ਮਿੰਟ ਬਾਅਦ ਧੋ ਲਓ, ਕਿਉਂਕਿ ਇਹਦੇ ਨਾਲ ਨਾ ਚਿਹਰਾ ਜਿਹੜਾ ਤੁਹਾਡਾ ਡਰਾਈ ਡਰਾਈ ਰਹਿੰਦਾ, ਉਹ ਬਿਲਕੁਲ ਡਰਾਈ ਡਰਾਈ ਨਹੀਂ ਰਹੂਗਾ, ਬਿਲਕੁਲ ਇੱਕਦਮ ਬਹੁਤ ਸੋਹਣਾ ਸੌਫਟ ਜਿਹਾ ਹੋ ਜਾਊਗਾ। ਤੁਹਾਨੂੰ ਅਲੱਗ ਤੋਂ ਕੋਈ ਵੀ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪਊਗੀ। ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਆਪਣੇ ਹੱਥਾਂ ਤੇ ਵੀ ਲਗਾ ਲਓ। ਦੇਖੋ, ਇੱਕ ਤੇ ਇਹ ਤੁਹਾਡੀ ਵਧੀਆ ਕਰੀਮ ਬਣ ਗਈ ਆ, ਵਧੀਆ ਮੋਇਸਚਰਾਈਜ਼ਰ ਬਣ ਗਿਆ। ਇਹ ਦੂਸਰਾ ਇਹਨੇ ਤੁਹਾਡੇ ਨਾਲ ਕੰਮ ਕੀ ਕਰਨਾ ਵਾ ਦੂਸਰਾ, ਕਿ ਤੁਹਾਡੀ ਸਕਿਨ ਨੂੰ ਇਹਨੇ ਨਿਖਾਰ ਵੀ ਦੇਣਾ ਵਾ। ਬਹੁਤ ਕਰੀਮਾਂ ਅਸੀਂ ਲਗਾਉਂਦੇ ਹਾਂ ਨਾ, ਤਾਂ ਅਸੀਂ ਕਹਿ ਦਿੰਦੇ ਸਾਡੀ ਸਕਿਨ ਆਇਲੀ ਹੋ ਗਈ ਤੇ ਆਇਲੀ ਸਕਿਨ ਨਾਲ ਅਸੀਂ ਕਾਲੇ ਕਾਲੇ ਲੱਗਣ ਡੈ ਪਏ ਆ। ਇਹਦੇ ਨਾਲ ਨਹੀਂ ਹੋਊਗਾ ਇਸ ਤਰ੍ਹਾਂ। ਦੇਖੋ, ਉਸ ਤੋਂ ਬਾਅਦ ਪੰਜ ਕੁ ਮਿੰਟ ਬਾਅਦ ਚਿਹਰੇ ਤੇ ਇਦਾਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਤੁਸੀਂ ਭਾਵੇਂ ਗਿੱਲੇ ਕੱਪੜੇ ਨਾਲ ਸਾਫ਼ ਕਰ ਲਓ ਤੇ ਭਾਵੇਂ ਤੁਸੀਂ ਮਾੜਾ ਜਿਹਾ ਮੂੰਹ ਹੱਥ ਧੋ ਲਓ। ਔਰ ਆਪਣੀ ਅੱਜ ਦੂਸਰਾ ਜਿਹੜਾ ਕਮੈਂਟ ਸੀ, ਉਹ ਵੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੂਸਰਾ ਕਮੈਂਟ ਸੀ ਕਿ ਚਿਹਰੇ ਤੇ ਸਾਡੇ ਦਾਗ ਵਾ, ਛਾਈਆਂ ਵਾ, ਉਹਦੇ ਵਾਸਤੇ ਅਸੀਂ ਕੀ ਕਰੀਏ? ਤੇ ਉਹਦੇ ਵਾਸਤੇ ਵੀ ਅਸੀਂ ਤੁਹਾਨੂੰ ਅੱਜ ਇੱਕ ਰੈਮੇਡੀ ਦੱਸਾਂਗੇ ਜਿਹੜੀ ਤੁਸੀਂ ਕਰ ਸਕਦੇ ਆ। ਪਹਿਲਾਂ ਆਪਾਂ ਕਰ ਲਈਏ ਫੇਸ ਸਾਫ਼, ਫਿਰ ਬਣਾਉਂਦੇ ਆਪਾਂ ਦੂਸਰੀ ਰੈਮੇਡੀ। ਚਿਹਰੇ ਨੂੰ ਕਰ ਲਿਆ ਆਪਾਂ ਸਾਦੇ ਪਾਣੀ ਨਾਲ ਸਾਫ਼। ਉਸ ਤੋਂ ਬਾਅਦ ਇੱਕ ਲੈ ਲੈਣਾ ਆਪਾਂ ਟਮਾਟਰ। ਟਮਾਟਰ ਆਪਾਂ ਇੱਕ ਲੈ ਲਿਆ, ਇਹਨੂੰ ਆਪਾਂ ਵਿੱਚ ਤੋਂ ਵੀ ਕੱਟ ਦਾਂਗੇ ਇਸ ਤਰ੍ਹਾਂ ਕੱਟ ਕੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਚਾਕੂ ਦੇ ਨਾਲ, ਛੁਰੀ ਦੇ ਨਾਲ ਨਾ ਇਹਨੂੰ ਅੰਦਰੋਂ ਪੋਲਾ ਕਰ ਲੈਣਾ ਵਾ, ਠੀਕ ਹੈ। ਇਹ ਜਿਹੜੇ ਭੈਣ ਭਰਾ ਕਮੈਂਟ ਕਰਦੇ ਸੀ ਨਾ ਕਿ ਸਾਡੇ ਚਿਹਰੇ ਤੇ ਦਾਗ ਆ, ਸਾਡੇ ਚਿਹਰੇ ਤੇ ਛਾਈਆਂ ਵਾ, ਕਿਉਂਕਿ ਕਮੈਂਟ ਬਹੁਤ ਵਾ ਤੇ ਆਪਾਂ ਹਰ ਇੱਕ ਕਮੈਂਟ ਵਾਸਤੇ ਜਿਹੜੀ ਇੱਕ ਇੰਨੀ ਵੱਡੀ ਵੀਡੀਓ ਨਹੀਂ ਬਣਾਉਂਦੇ, ਤੇ ਇਸ ਕਰਕੇ ਆਪਾਂ ਤੁਹਾਨੂੰ ਅੱਜ ਇੱਕ ਹੀ ਵੀਡੀਓ ਦੇ ਵਿੱਚ ਦੋ ਰੈਮੇਡੀਆਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ, ਕਿਉਂਕਿ ਆਪਾਂ ਸੋਚਿਆ ਕਿ ਚਲੋ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦਾ ਜਵਾਬ, ਸਾਰੇ ਭੈਣ ਭਰਾਵਾਂ ਦੇ ਕਮੈਂਟ ਜਿਹੜੇ ਹੁੰਦੇ ਆ ਸਿਰ ਮੱਥੇ, ਤੇ ਆਪਾਂ ਉਹਨਾਂ ਨੂੰ ਜ਼ਰੂਰ ਰੈਮੇਡੀ ਦੱਸੀਏ। ਦੇਖੋ, ਇਹਨੂੰ ਜਦੋਂ ਮੈਂ ਵਿੱਚੋਂ ਛੁਰੀ ਮਾਰ ਮਾਰ ਕੇ ਪੋਲਾ ਕਰ ਲਿਆ ਨਾ, ਬੜਾ ਸੋਹਣਾ ਪੋਲਾ ਬਣ ਗਿਆ। ਇਹਨੂੰ ਮੈਂ ਹੁਣ ਟੇਢਾ ਨਹੀਂ ਕਰ ਸਕਦੀ, ਟੇਢਾ ਕਰੂੰਗੀ ਤੇ ਜੇ ਜੇ ਅੰਦਰ ਪਲਪ ਵਾ ਨਾ, ਸਾਰਾ ਨਿਕਲ ਜਾਣਾ। ਉਸ ਤੋਂ ਬਾਅਦ ਆ ਇੱਥੇ ਪਾਊਡਰ ਦੁੱਧ ਲਿਆ। ਪਾਊਡਰ ਦੁੱਧ ਜਿਹੜਾ ਸੁੱਕਾ, ਹੁਣ ਮੈਂ ਅੱਗੇ ਵੀ ਦੱਸਦੀ ਹੁੰਦੀ ਆ, ਆਰਾਮ ਨਾਲ ਸਾਨੂੰ ਬਾਜ਼ਾਰ ਚੋਂ ਮਿਲ ਜਾਂਦਾ ਵਾ। ਇਸ ਤੋਂ ਵੱਡਾ ਜਿਹੜਾ ਸਾਡੇ ਚਿਹਰੇ ਸਾਫ਼ ਕਰਨ 'ਚ ਕੋਈ ਚੀਜ਼ ਕੰਮ ਨਹੀਂ ਕਰਦੀ। ਚਮਚ ਦਾ ਚੌਥਾਈ ਕੁ ਹਿੱਸਾ ਮੈਂ ਜਿਹੜਾ ਪਾਊਡਰ ਦੁੱਧ ਵਿੱਚ ਪਾਉਂਗੀ। ਥੋੜਾ ਪਾਇਆ ਪਹਿਲਾਂ ਮੈਂ, ਜੇ ਤੁਹਾਡੇ ਕੋਲ ਪਾਊਡਰ ਦੁੱਧ ਨਹੀਂ ਆ ਨਾ, ਤੇ ਤੁਸੀਂ ਇਹਦੀ ਜਗ੍ਹਾ ਇੱਕ ਚੀਜ਼ ਹੋਰ ਇਸਤੇਮਾਲ ਕਰ ਸਕਦੇ ਆ। ਖੰਡ ਜਿਹੜੀ ਹੁੰਦੀ ਹੈ ਨਾ, ਚੀਨੀ ਪੀਸੀ ਪੀਸੀ ਚੀਨੀ ਲੈ ਲਿਓ, ਠੀਕ ਹੈ। ਥੋੜੀ ਦੇਰ ਲਈ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਐਦਾਂ ਕਰਕੇ ਰੱਖ ਦਾਂਗੇ, ਜਿਹੜਾ ਕਿ ਇਹ ਅੰਦਰ ਇੱਕਦਮ ਇਹਦੇ ਅੰਦਰ ਚਲ ਜੇ, ਪਲਪ ਜਿਹੜਾ ਇਹਦੇ ਵਿੱਚ ਪੂਰਾ ਚੰਗੀ ਤਰ੍ਹਾਂ ਰਸ ਹੋ ਜੇ। ਦੇਖੋ, ਇਸ ਤਰ੍ਹਾਂ ਹੋ ਗਿਆ। ਹੁਣ ਇਹਦੇ ਵਿੱਚ ਤੀਸਰੀ ਚੀਜ਼ ਆਪਾਂ ਕਿਹੜੀ ਪਾਉਣੀ ਹੈ, ਜਿਹੜੀ ਸਾਡੀ ਸਕਿਨ ਤੇ ਦਾਗ ਵੀ ਖਤਮ ਕਰਦੀ ਆ, ਨਿਖਾਰ ਵੀ ਲਿਆਉਂਦੀ ਆ। ਤੇ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਕਮੈਂਟ ਕੀਤਾ ਸੀ ਕਿ ਦੀਦੀ ਓਪਨ ਪੋਰਸ ਬਹੁਤ ਆ, ਉਹਨਾਂ ਵਾਸਤੇ ਵੀ ਕੋਈ ਰੈਮੇਡੀ ਦੱਸੋ। ਇਹ ਦੋਵੇਂ ਚੀਜ਼ਾਂ ਦੇ ਕੰਮ ਆਉਂਦੀ। ਇੱਕ ਤੇ ਸਕਿਨ ਤੇ ਜਿਹੜੇ ਤੁਹਾਡੇ ਛਾਈਆਂ ਵਾ, ਦਾਗ, ਉਹਨਾਂ ਨੂੰ ਖਤਮ ਕਰਦਾ ਵਾ। ਦੂਸਰਾ ਜਿਹੜਾ ਤੁਹਾਡੇ ਚਿਹਰੇ ਤੇ ਓਪਨ ਪੋਰਸ ਵਾ, ਉਹਨਾਂ ਨੂੰ ਵੀ ਖਤਮ ਕਰਦਾ। ਉਹ ਆਪਾਂ ਲਈ ਆ ਫਟਕੜੀ, ਠੀਕ ਹੈ। ਫਟਕੜੀ ਆਪਾਂ ਜਿਹੜੀ ਲੈਣੀ ਆ ਨਾ, ਦੇਖੋ, ਉਹਨੂੰ ਆਪਾਂ ਬਿਲਕੁਲ ਘੱਟ ਲੈਣਾ ਹੁੰਦਾ, ਜਿਸ ਤਰ੍ਹਾਂ ਨਾ ਚੁਟਕੀ ਦੇ ਹਿਸਾਬ ਨਾਲ ਆਪਾਂ ਫਟਕੜੀ ਲੈਣੀ ਹੁੰਦੀ। ਇੱਥੇ ਮੈਂ ਦੋ ਚੁਟਕੀਆਂ ਫਟਕੜੀ ਦੀਆਂ ਪਾਈਆਂ ਵਾ, ਠੀਕ ਹੈ। ਹੁਣ ਮੈਂ ਭਾਵੇਂ ਇਹਨੂੰ ਹੱਥ ਨਾਲ ਇਹਦੇ ਅੰਦਰ ਇਹਨੂੰ ਮਿਕਸ ਕਰ ਲੂੰਗੀ, ਠੀਕ ਹੈ। ਆਹ ਦੇਖੋ, ਮਿਕਸ ਹੋ ਗਿਆ। ਚਿਹਰਾ ਮੈਂ ਪਹਿਲਾਂ ਤੋਂ ਹੀ ਸਾਫ਼ ਕੀਤਾ ਹੋਇਆ ਸੀ, ਤੁਹਾਨੂੰ ਮੈਂ ਹੁਣੇ ਦਿਖਾਇਆ। ਤੇ ਹੁਣ ਆਪਾਂ ਇਹਨੂੰ ਐਦਾਂ ਆਪਣੇ ਚਿਹਰੇ ਤੇ ਜਿਹੜਾ ਵਾ ਲਗਾਉਣਾ। ਜਿਸ ਜਗ੍ਹਾ 'ਤੇ ਤੁਹਾਡੇ ਜਿਸ ਤਰ੍ਹਾਂ ਚਿਹਰੇ ਤੇ ਓਪਨ ਪੋਰਸ ਆ, ਜਿਸ ਜਗ੍ਹਾ 'ਤੇ ਤੁਹਾਡੇ ਛਾਈਆਂ ਵਾ, ਦਾਗ ਆ, ਇੱਕ ਤੁਸੀਂ ਕੱਪੜਾ ਲੈ ਲਓ, ਕਿਉਂਕਿ ਇਹਦਾ ਪਲਪ ਜਿਹੜਾ ਨਾ ਥੱਲੇ ਡਿੱਗੂਗਾ ਕੱਪੜੇ ਤੇ, ਖਰਾਬ ਹੁੰਦੇ ਕੱਪੜੇ। ਦੇਖੋ, ਚਿਹਰਾ ਆਪਾਂ ਚੰਗੀ ਤਰ੍ਹਾਂ ਕਰ ਲਿਆ ਸਾਫ਼। ਮੈਂ ਪੰਦਰਾਂ ਮਿੰਟ ਤੱਕ ਟਮਾਟਰ ਜਿਹੜਾ ਵਾ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਨੂੰ ਰਗੜਿਆ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਵਾ, ਜੇ ਤੁਸੀਂ ਓਪਨ ਪੋਰਸ ਵਾਸਤੇ ਕਰਨਾ ਤੇ ਤੁਸੀਂ ਇਹਨੂੰ ਹਫਤੇ ਵਿੱਚ ਦੋ ਵਾਰੀ ਕਰਨਾ ਵਾ ਤੇ ਫਟਕੜੀ ਦੀਆਂ ਦੋ ਚੁਟਕੀਆਂ ਜ਼ਰੂਰ ਪਾਉਣੀਆਂ। ਜੇ ਤੁਸੀਂ ਆਪਣੇ ਰੰਗ ਨੂੰ ਸਾਫ਼ ਕਰਨ ਵਾਸਤੇ, ਆਪਣੀਆਂ ਛਾਈਆਂ ਖਤਮ ਕਰਨ ਵਾਸਤੇ ਕਰਨਾ ਆ, ਤੇ ਫਿਰ ਤੁਸੀਂ ਰੋਜ਼ ਵੀ ਕਰ ਸਕਦੇ ਆ, ਪਰ ਤੁਸੀਂ ਰੋਜ਼ ਇਹ 'ਚ ਫਟਕੜੀ ਨਹੀਂ ਪਾਉਣੀ। ਹੋ ਸਕੇ ਤੇ ਜੇ ਤੁਹਾਨੂੰ ਕੌਫੀ ਸੂਟ ਕਰਦੀ ਆ ਤੇ ਤੁਸੀਂ ਦੋ ਚੁਟਕੀਆਂ ਵਿੱਚ ਕੌਫੀ ਦੀਆਂ ਪਾ ਲਓ। ਰੰਗ ਨੂੰ ਨਿਖਾਰਨ 'ਚ ਉਹ ਵੀ ਬਹੁਤ ਸੋਹਣਾ ਕੰਮ ਕਰਦੀ ਆ। ਬਾਕੀ ਉਸ ਤੋਂ ਬਾਅਦ ਤੁਸੀਂ ਕੋਈ ਵੀ ਨਾਰੀਅਲ ਤੇਲ ਲੈ ਕੇ ਤੇ ਆਪਣੇ ਦੋ ਕੁ ਬੂੰਦਾਂ ਹੱਥ ਤੇ ਪਾ ਕੇ ਪੰਜ ਮਿੰਟ ਦੀ ਮਸਾਜ ਕਰ ਲਓ। ਚਿਹਰੇ ਨੂੰ ਸਾਦੇ ਪਾਣੀ ਨਾਲ ਧੋਣਾ ਵਾ। ਇਹ ਛੋਟੀ ਜਿਹੀ ਚੀਜ਼ ਦੇ ਨਾਲ ਚਿਹਰਾ ਬੜਾ ਹੀ ਸੋਹਣਾ ਨਿਖਰਦਾ ਵੀ ਹੈ ਤੇ ਓਪਨ ਪੋਰਸ ਵੀ ਜਿਹੜੇ ਉਹ ਵੀ ਤੁਹਾਡੇ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਚਿਹਰਾ ਤੁਹਾਡਾ ਜਿਹੜਾ ਗਲੋ ਕਰਨ ਲੱਗ ਪੈਂਦਾ। ਜਿਹੜੀਆਂ ਭੈਣਾਂ ਕਹਿ ਦਿੰਦੇ ਕਿ ਸਾਡੇ ਚਿਹਰੇ ਤੋਂ ਗਲੋ ਖਤਮ ਹੋ ਗਿਆ ਵਾ, ਉਹਨਾਂ ਭੈਣਾਂ ਵਾਸਤੇ ਇਹ ਬੜੀ ਹੀ ਵਧੀਆ ਕਾਰਗਰ ਜਿਹੜੀ ਰੈਮੇਡੀ ਆ। ਤੁਹਾਡਾ ਗਲੋ ਚਿਹਰੇ ਤੇ ਫਿਰ ਵਾਪਸ ਆਊਗਾ, ਕਿਉਂਕਿ ਇਹਦੇ ਵਿੱਚ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਹੈ, ਤੁਸੀਂ ਰੋਜ਼ ਵੀ ਇਹਨੂੰ ਕਰ ਸਕਦੇ ਆ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।